ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਥਾਣਾ ਸਾਈਬਰ ਕ੍ਰਾਈਮ ਦੇ ਵਿੱਚ ਆ ਰਹੀਆਂ ਦਰਖਾਸਤਾਂ ਤੇ ਤੁਰੰਤ ਨਿਪਟਾਰੇ ਸੰਬੰਧੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹੈ ਜਿਸ ਦੇ ਤਹਿਤ ਮਿਤੀ 17 8 24 ਨੂੰ ਦਰਖਾਸਤੀ ਮਨਿੰਦਰ ਸਿੰਘ ਉਰਫ ਪ੍ਰਿੰਸ ਰੋੜਾ ਵਾਸੀ ਪਿੰਡ ਸਿਵੀਆਂ ਵੱਲੋਂ ਇੱਕ ਦਰਖਾਸਤ ਆਈ ਸੀਗੀ ਕਿ ਉਸਨੇ ਕ੍ਰੈਡਿਟ ਕਾਰਡ ਅਪਲਾਈ ਕੀਤਾ ਕ੍ਰੈਡਿਟ ਕਾਰਡ ਤੇ ਉਹਨੂੰ ਐਕਟੀਵੇਟ ਕਰਾਉਣ ਦੇ ਲਈ ਉਹਨੂੰ ਇੱਕ ਵਟਸਐਪ ਤੇ ਉੱਪਰ ਲਿੰਕ ਆਇਆ ਜਦ ਉਸਨੇ ਲਿੰਕ ਕਲਿੱਕ ਕੀਤਾ ਤੇ ਉਹਦਾ 76000 ਰੁਪਇਆ ਜਿਹੜਾ ਫਰੌਡਸਟਰ ਦੇ ਵੱਲੋਂ ਕੱਟ ਲਿਆ ਗਿਆ ਸੀਗਾ ਜਦੋਂ ਉਹਨੇ ਸਾਈਬਰ ਥਾਣੇ ਦੇ ਵਿੱਚ ਸਾਡੇ ਨਾਲ ਸੰਪਰਕ ਕੀਤਾ ਤੇ ਅਸੀਂ ਤੁਰੰਤ ਉਸ ਤੇ ਕਾਰਵਾਈ ਕਰਦੇ ਹੋਏ ਜਿਹੜਾ ਪੈਸਾ ਫਰੌਡਸਟਰ ਨੇ ਇੱਕ ਅਕਾਊਂਟ ਦੇ ਵਿੱਚ ਭੇਜਿਆ ਸੀਗਾ ਉਸ ਅਕਾਊਂਟ ਨੂੰ ਫ੍ਰੀਜ਼ ਕਰਾ ਕੇ ਉਹਦਾ ਪੈਸਾ ਜਿਹੜਾ 76000 ਰੁਪਇਆ ਪੂਰਾ ਅਮਾਊਂਟ ਮਨਿੰਦਰ ਸਿੰਘ ਨੂੰ ਵਾਪਸ ਕਰਵਾ ਦਿੱਤਾ ਗਿਆ ਜਿਸ ਤੇ ਦਰਖਾਸਤ ਹੀ ਮਨਿੰਦਰ ਸਿੰਘ ਨੇ ਥਾਣਾ ਸਾਈਬਰ ਕ੍ਰਾਈਮ ਦਾ ਮੈਡਮ ਐਸਐਸਪੀ ਮੈਡਮ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਮੇਰਾ ਪੈਸਾ ਜਲਦੀ ਵਾਪਸ ਕਰਵਾ ਦਿੱਤਾ ਇੱਥੇ ਅਸੀਂ ਅਪੀਲ ਵੀ ਲੋਕਾਂ ਨੂੰ ਕਰਨੀ ਚਾਹਾਂਗੇ ਕਿ ਜਿਹਨਾਂ ਜਿਨ੍ਹਾਂ ਦੇ ਨਾਲ ਵੀ ਅਗਰ ਸਾਈਬਰ ਫਰਾਡ ਹੋ ਜਾਂਦਾ ਹੈਗਾ ਕੋ ਪੈਸਿਆਂ ਦਾ ਠੱਗੀ ਉਹਨਾਂ ਦੇ ਨਾਲ ਹੋ ਜਾਂਦੀ ਹੈ ਤਾਂ ਤੁਰੰਤ 1930 ਪੋਰਟਲ ਦੁਬਾਰਾ ਰਿਪੀਟ ਕਰ ਰਹੇ ਹਾਂ ਕਿ 1930 ਪੋਰਟਲ ਦੇ ਉੱਪਰ ਆਪਣੀ ਕੰਪਲੇਂਟ ਦਰਜ ਕਰਾਉਣ ਤਾਂ ਕਿ ਉਹ ਖਾਤਾ ਫ੍ਰੀਜ਼ ਹੋ ਜਾਏ ਸਾਡੇ ਨਾਲ ਸਾਈਬਰ ਥਾਣੇ ਦੇ ਨਾਲ ਸੰਪਰਕ ਕਰਨ ਪੁਲਿਸ ਲਾਈਨ ਦੇ ਵਿੱਚ ਸਾਈਬਰ ਥਾਣਾ ਬਣਿਆ ਹੋਇਆ ਤੁਰੰਤ ਸਾਡੇ ਨਾਲ ਸੰਪਰਕ ਕਰਨ ਤਾਂ ਕਿ ਅਸੀਂ ਜਿਹੜਾ ਲੋਕਾਂ ਦੀ ਜਿਹੜੀ ਹਾਰਡ ਮਨੀ ਆਂਡ ਮਨੀ ਹੈ ਜਿਹੜੀ ਉਹਨਾਂ ਦੀ ਕਮਾਈ ਹੈ ਉਹਨੂੰ ਬਚਾ ਸਕੀਏ ਤੇ ਫਰੌਡਸਟਰਜ਼ ਦੇ ਖਿਲਾਫ ਕਾਰਵਾਈ ਕਰ ਸਕੀਏ ਮੇਰਾ ਨਾਮ ਮਨਿੰਦਰ ਸਿੰਘ ਆ ਪਿੰਡ ਸੇਵੀਆਂ ਜ਼ਿਲ੍ਹਾ ਫਰੀਦਕੋਟ ਆ ਕੁਝ ਦਿਨ ਪਹਿਲਾਂ 70000 ਦਾ ਮੇਰਾ ਫਰੌਡ ਹੋ ਗਿਆ ਸੀਗਾ ਸਾਈਬਰ ਕ੍ਰਾਈਮ ਥਾਣੇ 'ਚ ਮੈਂ ਫੋਨ ਕੀਤਾ ਤੁਰੰਤ ਉਹਨਾਂ ਨੇ ਕਾਰਵਾਈ ਕੀਤੀ ਕਾਸ਼ ਦਿਨ ਬਾਅਦ ਮੇਰੇ ਪੈਸੇ ਵਾਪਸ ਆ ਗਏ ਸਾਈਬਰ ਕ੍ਰਾਈਮ ਥਾਣੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਫਰੀਦਕੋਟ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਹਾਂ